ਸਤਿ ਸ੍ਰੀ ਅਕਾਲ ਜੀ ਅ ਅਸੀਂ ਸਾਰੇ ਭਰਾ ਇਸ ਵੇਲੇ ਥੋੜੀ ਦੋਸਤ ਪਰਵਰਚ ਖੜੇ ਆ ਤੇ ਰਾਜਵੀਰ ਆਪਣਾ ਜ਼ੇਰੇ ਲਾਜ਼ਮ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਰਹੀ ਹੈ ਇਸ ਬੇਨਤੀ ਨੂੰ ਬਹੁਤ ਗੰਭੀਰਤਾ ਨਾਲ ਸੀਰੀਅਸ ਤੇ ਹੋ ਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਰਾਜਵੀਰ ਦੀ ਸਿਹਤ ਨੂੰ ਲੈ ਕੇ ਠੀਕ ਨੇ ਤੇ ਪਰ ਬਹੁਤ ਸਾਰੀਆਂ ਉਹ ਚੀਜ਼ਾਂ ਵੀ ਨੇ ਜਿਹੜੀਆਂ ਠੀਕ ਨਹੀਂ ਨੇ ਅੱਜ ਅਸੀਂ ਬੜੇ ਪਰੇਮਾਨ ਨਾਲ ਤੇ ਬਹੁਤ ਹੱਕ ਨਾਲ ਤੁਹਾਨੂੰ ਬੇਨਤੀ ਕਰ ਲੱਗੇ ਆ ਕਿ ਅੱਜ ਦੀ ਰਾਤ ਉਸੇ ਜਿੱਥੇ-ਜਿੱਥੇ ਵੀ ਹੋ ਸੰਗਤ ਰੂਪ ਦੇ ਵਿੱਚ ਤੁਸੀਂ ਸਾਰਿਆਂ ਨੇ ਅਰਦਾਸ ਕਰਨੀ ਸੱਚੇ ਪਾਤਸ਼ਾਹ ਦੇ ਚਹੇ ਨਾਲ ਅਸਾਨੂੰ ਪਤਾ ਸਾਰਿਆਂ ਨੂੰ ਕਿ ਜੋ ਹੁਣ ਤੱਕ ਚਾਰ ਦਿਨ ਦਾ ਸਫਰ ਰਿਹਾ ਹੈ ਉਹ ਵੀ ਤੁਹਾਡੀਆਂ ਸਭ ਦੀਆਂ ਲਾਸਾਂ ਬਦੌਲਤ ਇੱਥੇ ਤੱਕ ਆਇਆ ਹੈ ਪਰ ਅੱਜ ਬਹੁਤ ਲੋੜ ਹੈ ਅੱਜ ਦੀ ਰਾਤ ਸਾਡੇ ਲਈ ਬਹੁਤ ਖਾਸ ਹੈ ਤੇ ਸੰਗਤ ਰੂਪ ਤੁਸੀਂ ਸਾਰੇ ਅਰਦਾਸ ਕਰਿਓ ਸੱਚੇ ਪਾਤਸ਼ਾਹ ਅਗੇ ਕਿ ਕਿ ਰਾਜਵੀਰ ਨੂੰ ਜੀਵਨ ਦੇ ਦਿਓ ਤੇ ਬਾਕੀ ਜਿਹੜੇ ਸਾਡੇ ਨਾਲ ਹੋਰ ਅੱਗੇ ਜਾਣਾ ਚਾਹੁੰਦੇ ਆ ਰਾਤ ਦੀ ਰਾਤ ਅੱਜ ਦੀ ਸਾਰੀ ਰਾਤ ਕੋਈ ਬੈਠ ਕੇ ਸਿਮਰਨ ਕਰੇ ਕੋਈ ਬੈਠ ਕੇ ਅਰਦਾਸ ਕਰੇ ਜੋ ਜੋ ਜਨਬਾਣੀ ਚੋ ਜਿੱਥੇ ਜਿੱਥੇ ਚੰਗਾ ਲੱਗਦਾ ਕਿਸੇ ਵੀ ਤਰ੍ਹਾਂ ਕਰੇ ਕੋਈ ਮੰਦਰ ਚ ਬੈਠ ਕੇ ਕੋਈ ਆਪਣੀ ਅਰਦਾਸ ਕਰਨਾ ਚਾਹੁੰਦਾ ਹੈ ਤੇ ਮੁਸਲਮਾਨ ਭਰਾ ਸਾਹਿਬਾ ਤੇ ਮਸਜਿਦ ਚ ਬੈਠ ਕੇ ਕੁਝ ਵੀ ਕਰਨਾ ਚਾਹੁੰਦਾ ਸੋ ਪਰ ਸਭ ਨੂੰ ਬੇਨਤੀ ਹੈ ਕਿ ਅੱਜ ਦੀ ਰਾਤ ਲੈ ਕੇ ਨਾ ਲੋ ਸੋ ਤੁਹਾਡੇ ਇਕੱਲੇ ਇਕੱਲੇ ਦੀ ਦੁਆ ਹੈ ਜਿਹੜੀ ਸਾਡੇ ਪੂਰਾ ਜੀ ਕੇ ਆ ਕੇ ਸਵੇਰ ਤੱਕ ਡਾਕਟਰ ਕੋ ਚੰਗਾ ਸੁਣਿਆ ਰਹੇਗੇ ਸੋ ਇਹਨਾਂ ਬੇਨਤੀਆਂ ਨਾਲ ਤੁਹਾਡੇ ਸਾਰਿਆਂ ਦੇ ਚਰਨਾਂ ਸਾਡਾ ਪ੍ਰਣਾਮ